ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਵੋਟਾਂ ਮੰਗਣ ਆਈ ਇੱਕ ਪਾਰਟੀ ਦੀ ਰੈਲੀ ਦੀ ਵੀਡੀਓ ਆ, ਜਿਸ ਵਿੱਚ ਪਾਰਟੀ ਵੱਲੋਂ ਆਪਣੇ ਰੈਲੀ ਦੇ ਵਿੱਚ ਸ਼ਾਮਲ ਹੋਏ ਬਹੁਤ ਸਾਰੇ ਲੋਕਾਂ ਦੇ ਲਈ ਚਾਹ ਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ। ਹੁਣ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਟੱਬ ਦੇ ਵਿੱਚ ਪਏ ਹੋਏ ਬ੍ਰੈਡਾਂ ਨੂੰ ਚੱਕ ਚੱਕ ਕੇ ਜਾਂ ਇੱਕ ਦੂਜੇ ਦੇ ਹੱਥਾਂ ਦੇ ਵਿੱਚੋਂ ਖੋਹ ਕੇ ਭੱਜ ਰਹੇ ਨੇ ਤੇ ਬਹੁਤ ਸਾਰੀਆਂ ਬੁੜੀਆਂ ਆਪਣੀਆਂ ਝੋਲੀਆਂ ਦੇ ਵਿੱਚ ਪਏ ਬ੍ਰੈਡਾਂ ਨੂੰ ਭਰ ਰਹੀਆਂ ਨੇ। ਹੁਣ ਤੁਸੀਂ ਆਪ ਦੇਖੋ ਕਿ ਆਪਾਂ ਨੂੰ ਇਹਨਾਂ ਪਾਰਟੀਆਂ ਨੇ ਕਿੱਥੇ ਉਲਝਾ ਰੱਖਿਆ ਹੈ। ਆਪਣੇ ਸਾਹਮਣੇ ਕੁਝ ਨਾ ਕੁਝ ਖਾਣ ਨੂੰ ਰੱਖ ਦਿੰਦੇ ਨੇ ਤੇ ਆਪਾਂ ਉਹਨਾਂ ਤੋਂ ਸਵਾਲ ਪੁੱਛਣ ਦੀ ਬਜਾਏ ਇਸ ਤਰ੍ਹਾਂ ਹੀ ਲੰਗਰਾਂ ਦੇ ਵਿੱਚ ਉਲਝ ਜਾਂਦੇ ਆ ਤੇ ਇੱਕ ਦੂਜੇ ਦੇ ਹੱਥਾਂ ਦੇ ਵਿੱਚੋਂ ਚਾਹ ਬ੍ਰੈਡ ਖੋਹ ਕੇ ਖਾਣੇ ਸ਼ੁਰੂ ਕਰ ਦਿੰਦੇ ਆ। ਜਿੱਥੋਂ ਤੱਕ ਕਿ ਆਪਾਂ ਨੂੰ ਉਹਨਾਂ ਦੇ ਆਏ, ਜਦੋਂ ਕੋਈ ਵੀ ਆਪਣੇ ਕੋਲੇ ਮੋਹਤਬਰ ਸੱਜਣ ਆਉਂਦਾ ਤਾਂ ਆਪਾਂ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਉਹਨਾਂ ਦੇ ਨਾਲ ਸਵਾਲ ਜਵਾਬ ਕਰਨੇ ਚਾਹੀਦੇ ਨੇ, ਨਾ ਕਿ ਆਪਾਂ ਨੂੰ ਇਸ ਤਰ੍ਹਾਂ ਕਿਸੇ ਨਾ ਕਿਸੇ ਪਾਰਟੀ ਵੱਲੋਂ ਲਗਾਏ ਹੋਏ ਲੰਗਰ ਦੇ ਵਿੱਚ ਜਾ ਕੇ ਇੱਕ ਖਾਣ ਦੇ ਲਈ ਸਿਰਫ ਇੱਕ ਦੂਜੇ ਦੇ ਉੱਤੋਂ ਦੀ ਹੋ ਕੇ ਡਿੱਗਣਾ ਚਾਹੀਦਾ ਹੈ। ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਆਪਣੀ ਆਪਣੀ ਰਾਏ ਕਮੈਂਟ ਕਰਕੇ ਜਰੂਰ ਦੱਸੋ ਜੀ।